ਰਾਤੀ ਆ ਕੇ ਸੱਟ ਦਿੰਦੇ ਹੈਗੇ ਔੜ ਕੇ ਵਿੱਚੋਂ ਸਾਫ ਸੀਗਾ, ਫਿਰ ਆ ਕੇ ਸੱਟਦਾ ਇੱਧਰ, ਫਿਰ ਕੱਲ ਹੀ ਕੱਲ ਹੀ ਸਾਫ ਹੋਇਆ, ਨਹੀਂ ਤਾਂ ਕੂੜਾ ਉੱਧਰ ਤੱਕ ਪੜਿਆ ਸੀ ਕੂੜਾ।
ਤੇ ਜੇ ਖਾਊਗਾ ਉਹਨੂੰ ਬਿਮਾਰੀਆਂ ਹੀ ਲੱਗੂਗੀਆਂ, ਇਹ ਤਾਂ ਕਿਸੇ ਦੀ ਸਿਹਤ ਦੇ ਨਾਲ ਆਪਾਂ ਖਿਲਵਾੜ ਕਰ ਰਹੇ ਹਾਂ।
सर, कोई सुनवाई नहीं होता कूड़े का। बीच में कूड़ा चक्का गया, उस तो बाद कूड़ा चक्का ही नहीं जा रहा। यहाँ तक पूरा गंद पड़ा हुआ था। ते ग्यारह बारह बजे आया था जे सी बी, थोड़ा कूड़ा अरे परे कर दिया ते दुकान पर ला लिए।
सरकार को देखना चाहिए कि कैसे काम कर रहे हैं। लोग सब्जी खरीद रहे हैं, उस सब्जी हम लोग खा रहे हैं, उसमें मक्खी बैठ रही है, तो चाहिए नहीं, इसको थोड़ा साफ सुथरा चाहिए इसके लिए।
ਜੀ ਬਿਲਕੁਲ, ਇੱਕ ਪਾਸੇ ਲੱਗਦਾ ਨਹੀਂ ਹੈਗਾ ਕਿ ਇੱਕ ਪਾਸੇ
ਸਕੂਲ ਆਉਂਦੇ ਤਾਂ ਪਰਚੀ ਕਾਟ ਕੇ ਜਾਂਦਾ, ਤਾਂ ਅਬ ਤੋਂ ਲਾਣਾ ਪੈਣਾ ਇੱਕ ਮਹੀਨਾ, ਇੱਕ ਮਹੀਨਾ।
ਕੱਟਦਾ?
ਉਹ ਕਮੇਟੀ ਵਾਲੇ ਆਉਂਦੇ ਹੈਗੇ, ਐਮਸੀਐਲ ਵਾਲੇ Ludhiana.
ਇਹ ਅੰਬ ਖਰੀਦਣ ਵਾਲੇ ਹੈਗੇ ਆ, ਖਰੀਦ ਕੇ ਘਰੇ ਲੈ ਕੇ ਜਾਣ ਵਾਲੇ ਹੈਗੇ।
ਭਾਜੀ, ਇਹ ਬਿਮਾਰੀਆਂ ਖਰੀਦ ਰਹੇ ਹਾਂ ਆਪਾਂ, ਅੰਬ ਥੋੜੀ ਖਰੀਦਨੇ, ਇਹ ਤਾਂ ਬਿਮਾਰੀਆਂ ਖਰੀਦਦੇ ਹਾਂ ਆਪਾਂ ਗੰਦ ਦੇ ਵਿੱਚੋਂ ਖੜ ਕੇ।
कंप्लेन किया, एक बार बंद कर दिया, फिर दूसरा बार चालू कर दिया।
क्या करेंगे सर, आप तो सरकारी करेगा ना जो करेगा सर।
ਪਰ ਗੰਦਗੀ ਹੈਗੀ, ਸਿਹਤ ਨਾਲ ਦਿੱਕਤ ਨਹੀਂ ਹੋ ਸਕਦੀ ਸਿਹਤ ਨੂੰ?
हो सकती है।
ਫਿਰ ਵੀ
क्या करेंगे आप?
ਆ ਦੇਖ।
नहीं नहीं, अच्छा तो नहीं लग रहा है।
ਫਿਰ ਸਬਜ਼ੀ ਲੈਣ ਆਏ ਹੋ?
अब आना ही पड़ता है, मजबूरी है।
अब ये तो बाजी नहीं पता, बाकी यहाँ तक कूड़ा भी था, जे सी बी लगा के उधर किया हुआ है।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤੁਹਾਡਾ ਦੱਸਦੇ ਅੱਜ Ludhiana ਦੇ ਜੱਸੀਆਂ ਦੇ ਵਿੱਚ ਮੌਜੂਦ ਹਾਂ। ਗੱਲ ਕਰਨ ਲੱਗੇ ਹਾਂ Ludhiana ਦੇ ਜੱਸੀਆਂ ਰੋਡ ਦੇ ਉੱਤੇ ਜਿਹੜੀ ਸਬਜ਼ੀ ਮੰਡੀ ਲੱਗਦੀ ਹੈ। ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ। ਜੱਸੀਆਂ ਦੇ ਕੋਲ ਜਿਹੜੀ ਸਬਜ਼ੀ ਮੰਡੀ ਲੱਗਦੀ ਹੈ, ਉਹ ਸਬਜ਼ੀ ਮੰਡੀ ਦੇ ਨਾਲ ਪਿਆ ਕੂੜਾ, ਜਿਹੜਾ ਕਬਾੜ ਹੈ, ਜਿਹੜਾ ਗੰਦ ਹੈ, ਉਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਉਂਦੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜਿਹੜੇ ਹਾਲਾਤ ਨੇ ਉਹ ਬੱਤੋ ਬੱਤਰ ਬਣੇ ਹੋਏ ਨੇ। ਸੋ ਦੱਸ ਦਈਏ ਕਿ ਜੇਕਰ ਇਸ ਸਬਜ਼ੀ ਮੰਡੀ ਦੀ ਗੱਲ ਕਰੀਏ ਤੇ ਜੱਸੀਆਂ ਦੇ ਉੱਤੇ ਜਿਹੜਾ ਸਬਜ਼ੀ ਮੰਡੀ ਜਿਹੜੀ ਹੈ ਜੱਸੀਆਂ ਦੇ ਵਿੱਚ ਲੱਗਦੀ ਹੈ, ਮੇਨ ਹਾਈਵੇ ਰੋਡ ਤੇ ਮਾਰਕੀਟ ਜਿਹੜੀ ਹੈ ਲੱਗਦੀ ਹੈ, ਵੱਡੀ ਮਾਰਕੀਟ। ਪਿੱਛੋਂ ਲੋਕ ਦੇਖ ਸਕਦੇ ਹੋ ਕਿ ਔਨ the road ਜਿਹੜੀ ਰੋ- ਲੋਕ ਹੈ ਉਹ ਲੋਕ ਆਉਂਦੇ ਨੇ, ਤਾਂ ਉਸ ਤੋਂ ਬਾਅਦ ਇਸ ਮਾਰਕੀਟ ਦੇ ਵਿੱਚੋਂ ਆ ਕੇ ਉਹ ਸਬਜ਼ੀ ਖਰੀਦਦੇ ਨੇ। ਦੱਸ ਦਈਏ ਕਿ ਜੇਕਰ ਮਾਰਕੀਟ ਜਿਹੜੀ ਹੁੰਦੀ ਹੈ ਜਾਂ ਸਬਜ਼ੀਆਂ ਜਿਹੜੀਆਂ ਹੁੰਦੀਆਂ ਨੇ ਉਹ ਸਿਹਤਮੰਦ ਵਾਸਤੇ, ਆਪਣੀ ਸਿਹਤ ਵਾਸਤੇ ਹੁੰਦੀਆਂ ਨੇ, ਪਰ ਇਹ ਸਬਜ਼ੀਆਂ ਜਿਹੜੀਆਂ ਜੇਕਰ ਤੁਸੀਂ ਇਸ ਮੰਡੀ ਤੋਂ ਖਰੀਦਦੇ ਹੋ ਤਾਂ ਕੀ ਲੱਗਦਾ ਹੈ ਕਿ ਤੁਸੀਂ ਸਿਹਤ ਸਹੀ ਕਰਕੇ ਆਪਣੀ ਅ, ਜਿਹੜੀ ਆਪਣੀ ਸਹੀ ਸਿਹਤ ਵਾਸਤੇ ਸਿਹਤ ਬਣਾ ਸਕਦੇ ਹੋ ਇਸ ਸਬਜ਼ੀ ਦੇ ਨਾਲ? ਕਿਉਂਕਿ ਜੇਕਰ ਇਹ ਸਬਜ਼ੀ ਜਿਹੜੀ ਹੈ ਇਸ ਮਾਰਕੀਟ ਤੋਂ ਮਿਲਦੀ ਹੈ, ਜਿਸ ਮਾਰਕੀਟ ਦੇ ਨਾਲ ਕੂੜੇ ਦਾ ਵੱਡਾ ਡੰਪ ਜਿਹੜਾ ਨਜ਼ਰ ਆ ਰਿਹਾ। ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਪਾਸੇ ਕੂੜੇ ਦਾ ਜਿਹੜਾ ਡੰਪ ਹੈ ਉਹ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਸਬਜ਼ੀ ਵਿਕਰੇਤਾ ਜਿਹੜੇ ਨੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਜਿਹੜੇ ਫਲ ਹੈ ਉਹ ਵੇਚੇ ਜਾ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਕਿ ਫੈਸਲਾ ਜਿਹੜਾ ਉਹ ਜ਼ਿਆਦਾ ਦੂਰ ਦਾ ਨਹੀਂ ਹੈਗਾ, ਕਿਉਂਕਿ ਫਾਸਲੇ ਦੀ ਜੇਕਰ ਗੱਲ ਕਰੀਏ ਤੇ ਕਾਫੀ ਵੱਡਾ ਜਿਹੜਾ ਕੂੜੇ ਦਾ ਡੰਪ ਇਹ ਮੇਨ ਹਾਈਵੇ ਰੋਡ ਦੇ ਉੱਤੇ ਲੱਗਿਆ ਹੈ। ਤਾਂ ਦੱਸ ਦਈਏ ਜਲੰਧਰ ਬਾਈਪਾਸ ਵੱਲ ਤੋਂ ਆਉਣ ਵਾਲੇ ਜਿਹੜੇ ਲੋਕ ਨੇ ਜੱਸੀਆਂ ਦੇ ਵਿੱਚ, ਇਹ ਦੇਖ ਸਕਦੇ ਹੋ ਕਿ ਬੇਜ਼ੁਬਾਨ ਅਵਾਰਾ ਜਿਹੜੇ ਜਾਨਵਰ ਨੇ ਉਹ ਵੀ ਇਸ ਡੰਪ ਦੇ ਉੱਤੇ ਬੈਠੇ ਹੋਏ ਨੇ। ਸੋ ਮੱਖੀਆਂ ਦੇ ਹਾਲਾਤ ਦੇਖ ਸਕਦੇ ਹੋ ਕਿ ਕੀ ਬਣੇ ਹੋਏ ਨੇ, ਕਿਸ ਤਰੀਕੇ ਮੱਖੀਆਂ ਜਿਹੜੀਆਂ ਨੇ ਉਹ ਇਸ ਮਾਰਕੀਟ ਦੇ ਵਿੱਚ ਹੈਗੀਆਂ ਨੇ। ਕਿਉਂਕਿ ਜੇਕਰ ਇਸ ਮਾਰਕੀਟ ਦੇ ਵਿੱਚ ਦੀ ਜੇਕਰ ਗੱਲ ਕਰਾਂਗੇ ਤੇ ਇਸ ਮਾਰਕੀਟ ਦੇ ਵਿੱਚ ਪੰਜ ਮਿੰਟ ਖੜਨਾ ਵੀ ਜਿਹੜਾ ਕਾਫੀ ਮੁਹਾਲ ਹੋ ਸਕਦਾ। ਤੇ ਜਿਹੜੇ ਲੋਕ ਸਬਜ਼ੀ ਖਰੀਦ ਰਹੇ ਨੇ, ਉਹਨਾਂ ਵੱਲੋਂ ਆਪਣੇ ਮੂੰਹ ਦੇ ਉੱਤੇ ਫੇਸ ਕਵਰ ਕੀਤਾ ਹੋਇਆ, ਮੂੰਹ ਦੇ ਉੱਤੇ ਚੁੰਨੀ ਦੇ ਨਾਲ ਨੱਕ ਬੰਦ ਕੀਤੀ ਹੋਈ ਹੈ ਤਾਂ ਕਿ ਸਮੈਲ ਨਾ ਆ ਸਕੇ। ਪਰ ਸਬਜ਼ੀਆਂ ਜਿਹੜੀਆਂ ਨੇ ਉਹ ਇਸੇ ਮਾਰਕੀਟ ਤੋਂ ਖਰੀਦੀਆਂ ਜਾਂਦੀਆਂ ਨੇ। ਇਹ ਅੰਬ ਦੇਖ ਸਕਦੇ ਹੋ ਕਿ ਇੱਕ ਪਾਸੇ ਕੂੜੇ ਦਾ ਡੰਪ ਹੈ ਤੇ ਦੂਜੇ ਪਾਸੇ ਅੰਬ ਜਿਹੜੇ ਆ, ਅੰਬ ਦੀ ਜਿਹੜੀ ਰੇਹੜੀ ਆ ਉਹ ਲਗਾਈ ਹੋਈ ਆ। ਤਾਂ ਤੀਜੇ ਪਾਸੇ ਸਬਜ਼ੀ ਦੇਖ ਸਕਦੇ ਹੋ ਕਿ ਜੇਕਰ ਵੱਖਰੀਆਂ ਵੱਖਰੀਆਂ ਸਬਜ਼ੀਆਂ ਜਿਹੜੀਆਂ ਨੇ ਉਹ ਇਸ ਮਾਰਕੀਟ ਦੇ ਵਿੱਚ ਲਗਾਈਆਂ ਜਾਂਦੀਆਂ ਨੇ। ਗੱਲਬਾਤ ਕਰਦੇ ਹਾਂ ਕਿਉਂਕਿ ਇੱਕ ਪਾਸੇ ਜੇਕਰ ਗੰਦ ਦੇ ਵਿੱਚ ਮਾਰਕੀਟ ਲਾਈ ਹੋਈ ਹੈ। ਨਾਮ ਕੀ ਹੈਗਾ ਤੇਰਾ?
ਕਰਨ।
ਅੱਛਾ, ਕਿੱਥੇ ਮਾਰਕੀਟ ਹੈਗੀ ਹੈ?
ਜੱਸੀਆਂ ਰੋਡ।
ਇਹ ਮੱਖੀਆਂ ਉੱਡਦੀਆਂ ਪਈਆਂ ਨੇ, ਸਿਹਤ ਵਾਸਤੇ ਸਹੀ ਹੈ? ਆਹ ਦੇਖ ਸਕਦੇ ਹੋ ਕਿਸ ਤਰੀਕੇ ਜਾਨਵਰ ਸਿੱਧੇ ਤੌਰ ਤੇ ਮੂੰਹ ਮਾਰਦੇ ਹੋਏ ਨਜ਼ਰ ਆਉਂਦੇ ਨੇ। ਕਿਸ ਤਰੀਕੇ ਬੇਜ਼ੁਬਾਨ ਜਿਹੜੇ ਜਾਨਵਰ ਨੇ ਜਿਹੜੇ ਇੱਕ ਪਾਸੇ ਡੰਪ ਦੇ ਵਿੱਚ ਰਹਿ ਰਹੇ ਨੇ, ਉਹਨਾਂ ਵੱਲੋਂ ਸਿੱਧੇ ਤੌਰ ਤੇ ਮੰਡੀ ਦੇ ਵਿੱਚ ਜਿਹੜੀ ਸਬਜ਼ੀ ਦੀ ਦੁਕਾਨ ਹੈ ਜਾਂ ਅੰਬ ਦੀ ਦੁਕਾਨ ਹੈ ਜਾਂ ਫਲਾਂ ਦੀ ਦੁਕਾਨ ਹੈ, ਉਹਨਾਂ ਵਿੱਚੋਂ ਸਿੱਧੇ ਤੌਰ ਤੇ ਮੂੰਹ ਮਾਰਦੇ ਹੋਏ ਜਾਨਵਰ ਬੇਜ਼ੁਬਾਨ ਨਜ਼ਰ ਆਉਂਦੇ ਨੇ। ਉਹੀ ਸਬਜ਼ੀਆਂ ਜਿਹੜੀਆਂ ਤੁਸੀਂ ਆਪਣੇ ਘਰਾਂ ਨੂੰ ਲੈ ਕੇ ਜਾਂਦੇ ਹੋ ਤੇ ਕਿਤੇ ਨਾ ਕਿਤੇ ਲੱਗਦਾ ਕਿ ਆਪਣੀ ਸਿਹਤ ਬਚਾਓ ਜਾਂ ਸਿਹਤ ਵਾਸਤੇ ਸਬਜ਼ੀਆਂ ਵਧੀਆ ਹੋਣਗੀਆਂ, ਕਿਉਂਕਿ ਜੇਕਰ ਇੱਕ ਪਾਸੇ ਕੂੜੇ ਦਾ ਡੰਪ ਹੈ, ਗੰਦਗੀ ਹੈਗੀ, ਦੂਜੇ ਪਾਸੇ ਸਬਜ਼ੀਆਂ ਜਿਹੜੀਆਂ ਲੱਗਦੀਆਂ ਪਈਆਂ, ਜੇ ਸਬਜ਼ੀਆਂ ਖਾ ਕੇ ਜਿਹੜੀਆਂ ਸਿਹਤ ਵਧੀਆ ਬਣ ਸਕਦੀ ਹੈ। ਤੁਹਾਡੇ ਫਲ ਦੇ ਵਿੱਚੋਂ ਸਿੱਧੇ ਤੌਰ ਤੇ ਬੇਜ਼ੁਬਾਨ ਜਾਨਵਰ ਨੇ ਮੂੰਹ ਮਾਰਿਆ, ਕੋਈ ਦੇਖ ਰੇਖ ਨਹੀਂ।
ਆਹੋ ਦੇਖਿਆ।
ਮੰਨਦੇ ਹੋ ਗਲਤੀ ਹੈ?
हाँ हाँ।
ਇਹ ਮੱਖੀਆਂ ਉੜਦੀਆਂ ਪਈਆਂ, ਲੱਗਦੀਆਂ ਪਈਆਂ, ਡੰਪ ਨਾਲ ਹੀ ਹੈਗਾ ਵਾ ਗੰਦ ਦਾ।
ਦੇ ਵਿੱਚ ਲਾਇਆ ਹੋਇਆ।
हम तो बोलते हैं इधर कूड़ा ਚਕਾਓ ਚਕਾਓ, ਚੱਕਦੇ ਹੀ ਨਹੀਂ ਹੈਗੇ ਇੱਧਰ ਕੂੜਾ। ਆ ਰਾਤੀ ਆ ਕੇ ਸੱਟ ਦਿੰਦੇ ਹੈਗੇ ਔੜ ਕੇ ਵਿੱਚੋਂ ਸਾਫ ਸੀਗਾ, ਫਿਰ ਆ ਕੇ ਸੱਟਦਾ ਇੱਧਰ। ਫਿਰ ਕੱਲ ਹੀ ਕੱਲ ਹੀ ਸਾਫ ਹੋਇਆ ਤਾਂ ਪੂਰਾ ਉੱਧਰ ਤੱਕ ਪੜਿਆ ਸੀ ਕੂੜਾ।
ਨਹੀਂ ਫਿਰ ਤੁਸੀਂ ਇੱਥੇ ਗੰਦਗੀ ਦੇ ਵਿੱਚ ਸਬਜ਼ੀ ਕਿਉਂ ਲਾਉਂਦੇ ਹੋ?
ਕਿਉਂ ਲਾਉਂਦੇ ਤਾਂ ਪਰਚੀ ਕਾਟ ਕੇ ਜਾਂਦਾ ਤਾਂ ਅਬ ਤੋਂ ਲਾਣਾ ਪੈਣਾ ਇੱਕ ਮਹੀਨਾ ਇੱਕ ਮਹੀਨਾ।
ਕੌਣ ਕੱਢਦਾ ਪਰਚੀ?
ਉਹ ਕਮੇਟੀ ਵਾਲੇ ਆਂਦੇ ਹੈਗੇ, ਐਮ ਸੀ ਐਲ ਵਾਲੇ Ludhiana.
ਇੱਥੇ ਗੰਦ 'ਚ ਜਿਹੜੇ ਖਾਊਗੇ ਬਿਮਾਰੀਆਂ ਹੀ ਲੱਗੂਗੀਆਂ ਉਹਨੂੰ। ਭਾਜੀ ਮੇਰਾ ਮਨੀ ਇਹ 'ਚ ਜਿਹੜਾ ਗੰਦ 'ਚ ਖਾਊਗਾ ਉਹਨੂੰ ਬਿਮਾਰੀਆਂ ਹੀ ਲੱਗੂਗੀਆਂ।
ਅੱਛਾ,
ਇਹ ਤਾਂ ਕਿਸੇ ਦੀ ਸਿਹਤ ਦੇ ਨਾਲ ਆਪਾਂ ਖਿਲਵਾੜ ਕਰ ਰਹੇ ਆ। ਇੱਕ ਤਾਂ ਜਾਮ ਲੱਗਾ ਰਹਿੰਦਾ, ਉੱਪਰ ਦੀ ਦੇਖੋ ਕਿੰਨਾ ਗੰਦ ਦਾ ਢੇਰ ਲੱਗਾ ਹੋਇਆ।
ਕੀ ਲੱਗਦਾ ਵੀ ਇਹ ਅੰਬ ਖਰੀਦਣ ਵਾਲੇ ਹੈਗੇ ਆ, ਖਰੀਦ ਕੇ ਘਰੇ ਲੈ ਕੇ ਜਾਣ ਵਾਲੇ ਹੈਗੇ?
ਭਾਜੀ ਇਹ ਬਿਮਾਰੀਆਂ ਖਰੀਦ ਰਹੇ ਆਪਾਂ, ਅੰਬ ਥੋੜੀ ਖਰੀਦਨੇ, ਇਹ ਤਾਂ ਬਿਮਾਰੀਆਂ ਖਰੀਦਦੇ ਆ ਆਪਾਂ ਗੰਦ ਦੇ ਵਿੱਚੋਂ ਖੜ ਕੇ।
ਬਿਲਕੁਲ, ਇੱਕ ਪਾਸੇ ਗੰਦਗੀ ਹੈ, ਦੂਜੇ ਪਾਸੇ ਅੰਬ ਵਿਕਦੇ ਪਏ, ਸਬਜ਼ੀਆਂ ਵਿਕਦੀਆਂ ਪਈਆਂ ਜਿਹੜੀਆਂ ਸਿਹਤ ਵਾਸਤੇ ਵਧੀਆ ਨੇ। ਪਰ ਇਹ ਲੱਗਦਾ ਕਿ ਇੱਥੋਂ ਸਬਜ਼ੀ ਖਰੀਦ ਕੇ ਵਧੀਆ ਰਹੂ?
ਭਾਜੀ ਆਪਾਂ ਬਿਮਾਰੀਆਂ, ਮੈਂ ਤੁਹਾਨੂੰ ਉਹੀ ਗੱਲ ਦੱਸਦਾ ਵੀ ਇਹ ਸਬਜ਼ੀਆਂ ਨਹੀਂ, ਇਹ ਬਿਮਾਰੀਆਂ ਆ। ਇਹ ਜਿਨ੍ਹਾਂ ਨੇ ਖਰੀਦਣੇ ਆ ਨਾ, ਪੈਸੇ ਦੇ ਕੇ ਬਿਮਾਰੀਆਂ ਖਰੀਦਣੀਆਂ, ਇਹ ਪੈਸੇ ਦੇ ਕੇ ਅਗਲੇ ਨੂੰ।
ਮੰਡੀ ਕਦੋਂ ਕਦੋਂ ਲੱਗਦੀ ਹੈ?
ਹਾਂਜੀ, ਮੰਡੀ ਤਿੰਨ ਦਿਨ ਲੱਗਦੀ ਹੈ ਜੀ, ਤਿੰਨੇ ਦਿਨ ਹੀ ਗੰਦ 'ਚ ਹੀ ਲੱਗਦੀ ਹੈ ਇੱਥੇ।
ਮੰਡੀ ਕਦੋਂ ਕਦੋਂ ਲੱਗਦੀ ਹੈ? ਬਿਲਕੁਲ, ਸੋ ਦੇਖ ਸਕਦੇ ਹੋ ਕਿ ਜੇਕਰ ਤੁਸੀਂ ਜੱਸੀਆਂ ਦੇ ਸਬਜ਼ੀ ਮੰਡੀ ਦੇ ਵਿੱਚੋਂ ਸਮਾਨ ਖਰੀਦ ਰਹੇ ਹੋ ਤੇ ਤੁਸੀਂ ਇਹ ਨਾ ਸਮਝੋ ਕਿ ਸਿਹਤ ਵਾਸਤੇ ਵਧੀਆ ਸਬਜ਼ੀ ਜਾਂ ਵਧੀਆ ਫਲ ਖਰੀਦ ਰਹੇ ਹੋ, ਕਿਉਂਕਿ ਇਹ ਸਿੱਧੇ ਤੌਰ ਤੇ ਤੁਸੀਂ ਬਿਮਾਰੀਆਂ ਖਰੀਦ ਕੇ ਘਰੇ ਲੈ ਕੇ ਜਾ ਰਹੇ ਹੋ, ਕਿਉਂਕਿ ਬਿਮਾਰੀਆਂ ਇਸ ਕਰਕੇ ਕਹਿ ਲਾਜ਼ਮੀ ਹੈ ਕਿ ਇੱਕ ਪਾਸੇ ਕੂੜੇ ਦਾ ਢੇਰ, ਵੱਡਾ ਡੰਪ, ਦੂਜੇ ਪਾਸੇ ਅੰਬ, ਦੂਜੇ ਪਾਸੇ ਸਬਜ਼ੀਆਂ, ਜਿੱਥੇ ਗੰਦੀਆਂ ਸਬਜ਼ੀਆਂ ਜਿਹੜੀਆਂ ਉਹ ਵਿਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਗੰਦੀਆਂ ਇਸ ਕਰਕੇ ਕਿ ਉਹ ਡੰਪ ਦੇ ਉੱਤੇ ਜਿਹੜੀਆਂ ਮਾਰਕੀਟਾਂ ਲੱਗੀਆਂ ਹੋਈਆਂ, ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ, ਉਹਨਾਂ ਦੇ ਉੱਤੇ ਸਿੱਧੇ ਤੌਰ ਤੇ ਗੰਦੀਆਂ ਮੱਖੀਆਂ ਜਿਹੜੀਆਂ ਬਹਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਉਸ ਤੋਂ ਬਾਅਦ ਇਸੇ ਮਾਰਕੀਟ ਦੇ ਵਿੱਚੋਂ ਤੁਸੀਂ ਸਬਜ਼ੀ ਜਿਹੜਾ ਖਰੀਦਦੇ ਹੋਏ ਨਜ਼ਰ ਆ ਰਹੇ ਹੋ। ਤੁਸੀਂ ਵੀ ਇਸੇ ਮਾਰਕੀਟ ਤੇ ਖੜੇ ਹੋ, ਕਿ ਲੱਗਦਾ ਹੈ ਕਿ ਇਸ ਮਾਰਕੀਟ ਦੇ ਵਿੱਚੋਂ ਸਬਜ਼ੀ ਖਰੀਦਣੀ ਚਾਹੀਦੀ ਹੈ?
वो नहीं बाजी, बिल्कुल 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 भाजी, नहीं खरीदना चाहिए, बहुत गंद ਪਾਇਆ ਉੱਥੇ। ये तो सरकार को देखना चाहिए कि कैसे काम कर रहे हैं। लोग सभी खरीद रहे हैं, उस सब्जी हम लोग खा रहे हैं, उसमें मक्खी बैठ रही है, तो चाहिए नहीं इसको, थोड़ा साफ सुथरा चाहिए इसके लिए।
ਜੀ ਬਿਲਕੁਲ, ਇੱਕ ਪਾਸੇ ਲੱਗਦਾ ਨਹੀਂ ਹੈਗਾ ਕਿ ਇੱਕ ਪਾਸੇ ਡੰਪ ਪਿਆ ਹੋਇਆ, ਦੂਜੇ ਪਾਸੇ ਸਬਜ਼ੀ ਦੀ ਦੁਕਾਨ ਲੱਗੀ ਹੋਈ ਹੈ,
बिल्कुल बहुत गंदगी है सर। मैं आज़ाद आज़ाद मजदूर निर्माण यूनियन में प्रधान हूँ। इसके बाद हम दस मुद्दा उठाए हैं कि इसको देखा जाए, इसको बढ़िया से बनाया जाए। मंडी है, मंडी के लिए मंडी रह जाए कि लोग आए। देखिए आप खड़ा हो रहे हैं, स्मेल कितना आ रहा है, कोई मक्खी बैठ रही है, बिल्कुल आ रही है, बिल्कुल मान रहे भाजी, क्यों नहीं मान रहे हैं।
ਸਮੈਲ ਆ ਰਹੀ ਹੈ ਨਾ? ਮੰਨਦੇ ਹੋ ਇਸ ਗੱਲ ਨੂੰ ਵੀ ਗੰਦਗੀ ਹੈ? ਜੀ, ਕੀ ਲੱਗਦਾ ਨਹੀਂ ਹੈਗਾ ਕਿ ਇਹਦੇ ਵਾਸਤੇ ਕੋਈ ਸਟੈਪ ਚੱਕਣਾ ਚਾਹੀਦਾ ਜਾਂ ਜਿਹੜੇ ਲੋਕ ਦੁਕਾਨਾਂ ਲਾਗ ਰਹੇ ਨੇ ਉਹਨਾਂ ਨੂੰ ਦੁਕਾਨਾਂ ਨਹੀਂ ਲਗਾਉਣੀਆਂ ਚਾਹੀਦੀਆਂ ਜਾਂ ਇਹਦੇ ਵਾਸਤੇ ਕੋਈ ਕੰਪਲੇਂਟ ਦੇਣੀ ਚਾਹੀਦੀ ਹੈ?
चलिए बिल्कुल दुकान लगाएं, सरकार की मर्जी है, लगाए ना लगाए, रोड में पड़ता है ना लगाएं, कोई दिक्कत नहीं है, खतरा हो सकती है। और गाड़ी की जो चढ़ गया कौन जिम्मेवार है उसका।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਸਿੱਧੇ ਤੌਰ ਤੇ ਬੋਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸਦੇ ਕਿ ਅੰਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ, ਜਿੱਥੇ ਆ ਦੇਖ ਸਕਦੇ ਹੋ ਕਿ ਮੈਂ ਇਸ ਟਾਈਮ Ludhiana ਦੇ ਸਬਜ਼ੀ ਮੰਡੀ ਦੇ ਵਿੱਚ ਥੱਲੇ ਦੀਆਂ ਤਸਵੀਰਾਂ ਦਿਖਾਉਂਦੇ ਆ। ਅਸੀਂ ਉਸ ਗਰਾਊਂਡ ਦੇ ਵਿੱਚ ਖੜੇ ਆ ਜਿਸ ਗਰਾਊਂਡ ਦੇ ਵਿੱਚ ਕੂੜਾ ਪਿਆ ਹੋਇਆ, ਉਸੇ ਗਰਾਊਂਡ ਦੇ ਵਿੱਚ ਸਬਜ਼ੀ ਦੀਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਜਿਸ ਗਰਾਊਂਡ ਦੇ ਵਿੱਚੋਂ ਦੇਖ ਸਕਦੇ ਹੋ ਕਿ ਮਸਾਲੇ ਦੀਆਂ ਦੁਕਾਨਾਂ ਲੱਗੀਆਂ ਨੇ, ਪਿੱਛੇ ਗੰਦ ਹੈ, ਅੱਗੇ ਮਸਾਲੇ ਦੀ ਦੁਕਾਨ ਹੈ। ਸਾਰੇ ਮਸਾਲਿਆਂ ਦੇ ਵਿੱਚ, ਦਾਲਾਂ ਦੇ ਵਿੱਚ ਦੇਖ ਸਕਦੇ ਹੋ ਕਿ ਗੰਦੀਆਂ ਮੱਖੀਆਂ ਜਿਹੜੀਆਂ ਉਹ ਬਹਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਇਸੇ ਮੱਖੀਆਂ ਤੋਂ ਲੋਕ ਜਿਹੜੇ ਸਬਜ਼ੀ ਲੈਂਦੇ ਹੋਏ ਨਜ਼ਰ ਆ ਰਹੇ ਨੇ। ਸੋ ਉਸ ਤੋਂ ਬਾਅਦ ਜੇਕਰ ਬਦਬੂ ਦੀ ਗੱਲ ਕਰੀਏ ਤਾਂ ਉਸ ਬਦਬੂ ਨੂੰ ਚੁੰਨੀਆਂ ਨਾਲ ਵੀ ਹਟਾਉਂਦੇ ਹੋਏ ਨਜ਼ਰ ਆ ਰਹੇ ਨੇ। ਮੈਡਮ, ਕੀ ਕਹਿਣਾ ਚਾਹੋਗੇ, ਗੰਦੀ ਸਬਜ਼ੀਆਂ ਇੱਥੋਂ ਲੈ ਰਹੇ ਹੋ, ਮੱਖੀਆਂ ਬਹਿੰਦੀਆਂ ਹੋਈਆਂ ਨੇ, ਕੀ ਲੱਗਦਾ ਵਧੀਆ?
नहीं नहीं, अच्छा तो नहीं लग रहा है।
ਫਿਰ ਸਬਜ਼ੀ ਲੈਣ ਆਏ ਹੋ
अब आना ही पड़ता है, मजबूरी है।
ਵੀ ਇਹਦੇ ਨਾਲ ਬਿਮਾਰੀ ਨਹੀਂ ਹੋ ਸਕਦੀ?
होती है।
ਫਿਰ ਸਬਜ਼ੀਆਂ ਇੱਥੇ ਲੈਣ ਆਏ ਹੋ, ਕਿੰਨੀਆਂ ਮੱਖੀਆਂ ਬੈਠੀਆਂ ਹੋਈਆਂ?
बहुत ही है।
ਬਿਲਕੁਲ, ਸੋ ਦੁਕਾਨਦਾਰ ਦਾ ਜਿਹੜਾ ਦੇਖ ਸਕਦੇ ਹੋ ਕਿ ਦੁਕਾਨਦਾਰ ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਇੱਕ ਪਾਸੇ ਉਹਦੇ ਵੱਲੋਂ ਸਿੱਧੇ ਤੌਰ ਤੇ ਜਿਹੜਾ ਸਮਾਨ ਲਗਾਇਆ ਜਾ ਰਿਹਾ। ਬਾਈ, ਨਾਮ ਕੀ ਹੈ ਤੁਹਾਡਾ?
राजेश।
ਅੱਛਾ, ਇਹ ਗੰਦਗੀ ਦੇ ਵਿੱਚ ਦੁਕਾਨ ਲਾਈ ਹੋਈ ਹੈ, ਕਿਉਂ ਗੰਦਗੀ ਦੇ ਵਿੱਚ ਦੁਕਾਨ ਕਿਉਂ ਲਾਈ ਗੰਦਗੀ ਦੀ?
हाँ जी हाँ जी। तो यार कोई सुनवाई नहीं होता कूड़े का। बीच में कूड़ा चक्का गया, उस तो बाद अब कूड़ा चक्का ही नहीं जा रहा। यहाँ तक पूरा गंद पड़ा हुआ था। ते ग्यारह बारह बजे आया था जे सी बी, थोड़ा कूड़ा हरे परे कर दिया ते दुकान पर ला लिए।
ਨਹੀਂ, ਜਦੋਂ ਵੀ ਦੁਕਾਨਾਂ ਜਦੋਂ ਇਹ ਸੁਣਾਈ ਨਹੀਂ ਹੁੰਦੀ ਤੇ ਉਦੋਂ ਫਿਰ ਦੁਕਾਨਾਂ ਲਾਣੀਆਂ ਸਹੀ ਹੈ? ਤੁਸੀਂ ਸਹੀ ਮੰਨਦੇ ਹੋ ਵੀ ਇਹ ਗੰਦੀਆਂ ਗੰਦੇ ਮਸਾਲੇ ਜਿਹੜੇ ਵੇਚਣੇ ਸਹੀ ਹੈ, ਲੋਕ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਹੈਗਾ?
ये तो हैगा जी, एक तो गलत बहुत हैगा, पर कराया जाए की कराया जाए, मजबूरी तो है ही, लाना ही पैंदा यार।
ਮਜਬੂਰੀ ਦੇ ਵਿੱਚ ਬਿਮਾਰੀਆਂ ਦੇ ਦਿਓ।
मजबूरी बीमारियाँ नहीं है, अब लगाना ही पड़ता है, कोई सुनवाई होता ही नहीं है।
ਆ ਦੇਖ ਸਕਦੇ ਹੋ ਕਿ ਮਸਾਲੇ ਵਾਲਾ ਬਾਈ ਜਿਹੜਾ ਸਾਹਮਣੇ ਖੜਾ ਵਾ, ਉਹਦੇ ਵੱਲੋਂ ਕਿਹਾ ਜਾਂਦਾ ਕਿ ਮਜਬੂਰੀਆਂ ਹੈਗੀਆਂ। ਮੈਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਮੱਖੀਆਂ ਜਿਹੜੀਆਂ ਉੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਿੱਛੇ ਲੋਕ ਬਾਥਰੂਮ ਵੀ ਕਰਦੇ ਨੇ ਅਤੇ ਪਿੱਛੇ ਲੋਕ ਦੇਖ ਸਕਦੇ ਹੋ ਕਿ ਗੰਦ ਵੀ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਇੱਕ ਪਾਸੇ ਮਸਾਲੇ ਹੈਗੇ ਆ, ਮਸਾਲੇ ਖਰੀਦਣ ਵਾਲੇ ਜਿਹੜੇ ਲੋਕ ਨੇ, ਜਿਹੜੇ ਗਾਹਕ ਆ ਰਹੇ ਨੇ, ਉਹਨਾਂ ਵੱਲੋਂ ਵੀ ਕਿਹਾ ਜਾਂਦਾ ਕਿ ਗਲਤ ਹੈ ਇੱਥੇ, ਪਰ ਗਲਤ ਹੈਗਾ ਵਾ, ਉਸ ਤੋਂ ਬਾਵਜੂਦ ਵੀ ਲੋਕ ਇੱਥੇ ਸਬਜ਼ੀਆਂ ਖਰੀਦਦੇ ਹੋਏ ਨਜ਼ਰ ਆ ਰਹੇ ਨੇ। ਬਾਈ, ਕੀ ਲੱਗਦਾ ਨਹੀਂ ਹੈਗਾ ਕਿ ਇੱਥੇ ਗੰਦਗੀ ਜਿਹੜੀ ਹੈ ਕਾਫੀ ਨਜ਼ਰ ਆ ਰਹੀ ਹੈ ਇੱਕ ਪਾਸੇ, ਕਿਉਂਕਿ ਮੱਖੀਆਂ ਕਾਫੀ ਉੜਦੀਆਂ ਹੋਈਆਂ ਨਜ਼ਰ ਆ ਰਹੀਆਂ?
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇਹ ਸਬਜ਼ੀ ਦੀਆਂ ਦੁਕਾਨਾਂ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਕਾਫੀ ਵੱਡੀ ਜਿਹੜੀ ਹੈ ਮਾਰਕੀਟ ਲੱਗਦੀ ਹੈ ਜੱਸੀਆਂ ਦੇ ਵਿੱਚ। ਜੱਸੀਆਂ ਦੇ ਵਿੱਚ ਮੌਜੂਦ ਆ, ਜਿੱਥੇ ਇਹ ਸਬਜ਼ੀ ਦੀ ਮਾਰਕੀਟ ਹੈ, ਜਿਸ ਮਾਰਕੀਟ ਦੇ ਵਿੱਚੋਂ ਲੋਕੀ ਆਪਣੇ ਘਰਾਂ ਨੂੰ ਜਿਹੜੀਆਂ ਕਿਤੇ ਨਾ ਕਿਤੇ ਬਿਮਾਰੀਆਂ ਖਰੀਦ ਕੇ ਲੈ ਕੇ ਜਾ ਰਹੇ ਨੇ, ਕਿਉਂਕਿ ਸਿੱਧੇ ਤੌਰ ਤੇ ਸਿਹਤ ਨਾਲ ਜਿਹੜੀ ਇਹ ਖਿਲਵਾੜ ਉਹ ਕੀਤੀ ਜਾ ਰਹੀ ਹੈ। ਕਿਉਂਕਿ ਸਿਹਤ ਨਾਲ ਖਿਲਵਾੜ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਇਸ ਇੱਕ ਪਾਸੇ ਕੂੜੇ ਦਾ ਵੱਡਾ ਡੰਪ ਹੈ ਤੇ ਦੂਜੇ ਪਾਸੇ ਲੋਕਾਂ ਨੇ ਸਬਜ਼ੀਆਂ ਜਿਹੜੀਆਂ ਲਾਈਆਂ ਹੋਈਆਂ ਨੇ, ਜਿਸ ਦੇ ਉੱਤੇ ਸਿੱਧੇ ਤੌਰ ਤੇ ਮੱਖੀਆਂ ਕਿਸ ਤਰੀਕੇ ਬਹਿੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਉਹ ਵੀ ਦੇਖ ਸਕਦੇ ਹੋ। ਸਰ, ਕੀ ਲੱਗਦਾ ਨਹੀਂ ਹੈਗਾ ਇੱਥੇ ਗੰਦਗੀ ਹੈਗੀ ਕਾਫੀ?
बहुत बहुत ज़्यादा गंदगी है।
ਉਸ ਤੋਂ ਬਾਅਦ ਵੀ ਇੱਥੇ ਸਬਜ਼ੀ ਖਰੀਦ ਰਹੇ ਹੋ?
क्या करना, उपाय क्या है? कोई और विकल्प तो है नहीं।
ਜੇ ਬਿਮਾਰੀ ਹੋਗੀ ਕੋਈ, ਸਿਹਤ ਨਾਲ ਕੋਈ ਦਿੱਕਤ ਹੋਗੀ, ਫਿਰ?
फिर तो फिर सरकार समझेगा। <laughs> ये सर एकदम ज़रूर ज़रूर।
ਫਿਰ ਸਰਕਾਰ ਕੋਲ ਚਲੇ ਜਾਣਾ? ਮਤਲਬ ਇਹਦੇ ਸੁਧਾਰ ਵਾਸਤੇ ਕੋਈ ਗੱਲ ਨਹੀਂ ਕਰਨੀ?
सुधार सुधार होना चाहिए ना, सुधार होना चाहिए।
ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ?
नीरज।
ਖੜੇ ਹੋ ਜਾਓ ਮਾੜਾ ਜਿਹਾ। ਇਹ ਸਬਜ਼ੀਆਂ ਲਾਈਆਂ ਹੋਈਆਂ, ਦੁਕਾਨ, ਅੰਬ ਲਾਏ ਹੋਏ ਆ, ਪਿੱਛੇ ਗੰਦਗੀ ਹੈਗੀ ਐ, ਇੰਨੀ ਮੱਖੀਆਂ ਪੈ ਰਹੀਆਂ ਨੇ।
क्या करें, गरीब आदमी कहाँ जाए, यहीं लगाना तो पड़ेगा ही।
ਇਹਦੀ ਸਫਾਈ ਵਾਸਤੇ ਕੋਈ ਕੰਪਲੇਂਟ ਨਹੀਂ ਕੀਤੀ?
कंप्लेन किया, एक बार बंद कर दिया, फिर दूसरा बार चालू कर दिया।
ਅੱਛਾ, ਕੋਈ ਠੇਕਾ ਵੀ ਹੈਗਾ ਇੱਥੇ?
ठेका हैगा।
ਅੱਛਾ, ਠੇਕੇਦਾਰ ਹੈਗਾ ਮੰਡੀ ਦਾ? ਕੌਣ ਹੈਗਾ?
मंडी का नहीं, वो इसका है।
ਅੱਛਾ, ਮੰਡੀ ਦਾ ਠੇਕੇਦਾਰ ਕੋਈ ਨਹੀਂ ਹੈਗਾ?
मंडी के कॉरपोरेशन के इधर से लगता है।
ਕਾਰਪੋਰੇਸ਼ਨ ਦੇ ਅੰਦਰ ਹੈ। ਤੇ ਕਾਰਪੋਰੇਸ਼ਨ ਨਗਰ ਨਿਗਮ ਅਧਿਕਾਰੀਆਂ ਨੇ ਕੋਈ ਸਫਾਈ ਦਾ ਧਿਆਨ ਨਹੀਂ ਦਿੱਤਾ, ਕਿਸੇ ਤਰੀਕੇ ਦਾ ਸਫਾਈ ਨਹੀਂ ਕਰਦੇ?
पता नहीं, इसके बारे में हम नहीं बोल सकते।
ਕੁਝ ਨਹੀਂ ਬੋਲ ਸਕਦੇ। ਆ ਦੇਖ ਸਕਦੇ ਹੋ ਕਿ ਸਿੱਧੇ ਤੌਰ ਤੇ ਜਿਹੜੇ ਫਲ ਵਿਕਰੇਤਾ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਨਗਰ ਨਿਗਮ ਕਾਰਪੋਰੇਸ਼ਨ ਦੀ ਜਿਹੜੀ ਜ਼ਿੰਮੇਵਾਰੀ ਹੈ, ਪਰ ਦੇਖ ਸਕਦੇ ਹੋ ਕਿ ਕਾਰਪੋਰੇਸ਼ਨ ਨਗਰ ਨਿਗਮ ਸਫਾਈ ਕਰਮਚਾਰੀ ਅਭਿਆਨ ਜਿਹੜਾ ਲਗਾਤਾਰ ਦੱਸਦੀ ਹੈ ਕਿ ਪੰਜਾਬ ਦੇ ਵਿੱਚ ਦੀ ਜੇਕਰ ਗੱਲ ਕਰੀਏ ਤਾਂ ਸਫਾਈ ਅਭਿਆਨ ਚੱਲਦਾ ਹੋਇਆ ਨਜ਼ਰ ਆ ਰਿਹਾ। ਕੁਝ ਸਮਾਂ ਪਹਿਲਾਂ ਵੀ ਸਫਾਈ ਅਭਿਆਨ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਸੀਗੀ, ਪਰ ਸਫਾਈ ਅਭਿਆਨ ਕਿਸ ਤਰੀਕੇ ਦੀ ਆ ਉਹ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ। ਤੇ ਉਸ ਤੋਂ ਬਾਅਦ ਵੀ ਲੋਕ ਜਿਹੜੀ ਫਲ ਖਰੀਦ ਰਹੇ ਨੇ, ਸਬਜ਼ੀਆਂ ਖਰੀਦ ਰਹੇ ਹੋ, ਕਿੱਦਾਂ ਇੱਥੋਂ ਸਬਜ਼ੀਆਂ ਜਿਹੜੀਆਂ ਖਰੀਦ ਰਹੇ ਹੋ, ਕੀ ਲੱਗਦਾ ਕਿ ਸਹੀ ਹੈ ਸਿਹਤ ਵਾਸਤੇ?
ये जी ख़राब माल लगते हैं, ये सही नहीं है ये।
ਉਸ ਤੋਂ ਬਾਅਦ ਵੀ ਖਰੀਦ ਰਹੇ ਹੋ?
अब खरीद खरीद रहे तो मजबूरी है, और मंडी दूसरे को लगती नहीं है इधर।
ਤੇ ਫਿਰ ਇਹਦੇ ਵਾਸਤੇ ਕਹਿਣਾ ਨਹੀਂ ਚਾਹੀਦਾ, ਕੰਪਲੇਂਟ ਨਹੀਂ ਕਰਨੀ ਚਾਹੀਦੀ ਵੀ ਇਹ ਗੰਦ ਹਟਾਇਆ ਜਾਵੇ ਜਾਂ ਸਬਜ਼ੀ ਦੀ ਜਿਹੜੀ ਮੰਡੀ ਹੈ ਵੱਖਰੀ ਜਗ੍ਹਾ ਲਾਈ ਜਾਵੇ?
तो कंपनी तो हम तो कर सकते हैं, हम लोग को दुकान वाला तो सब सबूत होना चाहिए, सपोर्ट है कोई दुकान होना चाहिए इस दुकान वाले को।
ਅੱਛਾ, ਇੱਥੋਂ ਸਬਜ਼ੀਆਂ ਖਰੀਦਣਾ ਸਹੀ ਹੈ?
नहीं सही तो नहीं है, मजबूरी है।
ਹੂੰ ਹਾਂਜੀ, ਕੀ ਕਹਿਣਾ ਚਾਹੋਗੇ?
हाँ जी।
ਇੱਥੇ ਸਬਜ਼ੀ ਖਰੀਦਣ ਆਏ ਹੋ? ਸਬਜ਼ੀ ਖਰੀਦਣ ਆਏ ਹੋ? ਗੰਦਗੀ ਹੈਗੀ ਇੱਥੇ, ਫਿਰ ਵੀ ਸਬਜ਼ੀ ਖਰੀਦਣ ਆਏ ਹੋ ਤੁਸੀਂ?
क्या करेंगे सर, आप तो सरकारी करेगा ना जो करेगा सर।
ਪਰ ਗੰਦਗੀ ਹੈਗੀ, ਸਿਹਤ ਨਾਲ ਦਿੱਕਤ ਨਹੀਂ ਹੋ ਸਕਦੀ? ਸਿਹਤ ਨੂੰ ਪ੍ਰੋਬਲਮ ਹੋ ਸਕਦੀ?
हो सकती है।
ਫਿਰ ਵੀ
क्या करेंगे आप।
ਆ ਦੇਖ ਸਕਦੇ ਹੋ ਕਿ ਕਿਸ ਤਰੀਕੇ ਸਿੱਧੇ ਤੌਰ ਤੇ ਮੂੰਹ ਦੇ ਉੱਤੇ ਚੁੰਨੀ ਫੇਰੀ ਜਾ ਰਹੀ ਹੈ, ਇਸ ਕਰਕੇ ਕਿਉਂਕਿ ਇੱਥੇ ਬਦਬੂ ਕਾਫੀ ਆ ਰਹੀ ਹੈ। ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਸ ਮੰਡੀ ਦੇ ਵਿੱਚ ਅਸੀਂ ਖੜੇ ਹਾਂ, ਉਸ ਮੰਡੀ ਦੇ ਵਿੱਚ ਤੁਸੀਂ ਦਸ ਮਿੰਟ ਵੀ ਨਹੀਂ ਖੜ ਸਕਦੇ, ਕਿਉਂਕਿ ਜੇਕਰ ਦਸ ਮਿੰਟ ਤੁਸੀਂ ਇਸ ਮੰਡੀ ਦੇ ਵਿੱਚ ਖੜ ਜਾਓਗੇ ਤੇ ਕਿਤੇ ਨਾ ਕਿਤੇ ਤੁਸੀਂ ਖੁਦ ਹੈਰਾਨ ਹੋ ਜਾਓਗੇ ਕਿ ਤੁਸੀਂ ਇੱਥੋਂ ਫਲ ਖਰੀਦ ਕੇ ਲੈ ਕੇ ਜਾਂਦੇ ਹੋ, ਸਬਜ਼ੀਆਂ ਮਸਾਲੇ ਖਰੀਦ ਕੇ ਲੈ ਕੇ ਜਾਂਦੇ ਹੋ, ਜਾਂ ਇਸ ਮੰਡੀ ਤੋਂ ਤੁਸੀਂ ਬਿਮਾਰੀਆਂ ਖਰੀਦ ਕੇ ਆਪਣੇ ਘਰੇ ਲੈ ਕੇ ਜਾਂਦੇ ਹੋ। ਕਿਉਂਕਿ ਬਿਮਾਰੀਆਂ ਇਸ ਕਰਕੇ ਲਾਜ਼ਮੀ ਹੈ ਕਿ ਪਿੱਛੇ ਕਾਫੀ ਵੱਡਾ ਡੰਪ ਹੈ ਕੂੜੇ ਦਾ, ਜਿੱਥੇ ਗੰਦਗੀ ਹੈਗੀ ਹੈ, ਤੇ ਦੂਜੇ ਪਾਸੇ ਲੋਕ ਨੇ ਜਿਨ੍ਹਾਂ ਵੱਲੋਂ ਫਲ ਵੇਚੇ ਜਾਂਦੇ ਨੇ, ਜਿਨ੍ਹਾਂ ਵੱਲੋਂ ਸਬਜ਼ੀਆਂ ਵੇਚੀਆਂ ਜਾ ਰਹੀਆਂ ਨੇ। ਪੂਰੀ ਮੰਡੀਆਂ ਦੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਜੱਸੀਆਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡਾ ਜਿਹੜਾ ਬੋਰਡ ਹੈ ਉਹ ਜੱਸੀਆਂ ਦਾ ਜਿਹੜਾ ਇੱਥੇ ਲੱਗਿਆ ਹੋਇਆ ਵਾ, ਜਿਸ ਥਾਂ ਦੇ ਉੱਤੇ ਮੰਡੀ ਲੱਗਦੀ ਹੈ ਵੱਡੀ, ਤੇ ਉਸ ਤੋਂ ਬਾਅਦ ਲੋਕ ਇੱਥੇ ਇੱਥੋਂ ਆ ਕੇ ਹਰੀ ਸਬਜ਼ੀਆਂ ਖਰੀਦਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ ਕਿ ਸਬਜ਼ੀਆਂ ਜਿਹੜੀਆਂ ਇੱਥੇ ਵੇਚੀਆਂ ਜਾ ਰਹੀਆਂ ਨੇ। ਇੱਥੇ ਸਬਜ਼ੀਆਂ ਵੇਚਣੀਆਂ ਸਹੀ ਹੈ?
हाँ जी, सही है।
ਸਹੀ ਹੈ। ਮੱਖੀਆਂ ਪੈ ਰਹੀਆਂ, ਸਹੀ ਨਹੀਂ ਹੈਗੀ?
ये तो गलत है ना, कचड़े को जैसे कचड़े को जैसे इतने ज़्यादा।
ਸਹੀ ਹੈ, ਸਹੀ ਹੈ।
हाँ।
ਬਿਲਕੁਲ। ਸੋ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਖੁਦ ਇਹਨਾਂ ਵੱਲੋਂ ਕਿ ਲੱਗਦਾ ਕਿ ਤੁਸੀਂ ਇੰਨੇ ਪੈਸੇ ਲਗਾ ਕੇ ਸਬਜ਼ੀ ਖਰੀਦ ਕੇ ਲੈ ਕੇ ਆਉਂਦੇ ਹੋ ਤੇ ਇਹ ਲੋਕਾਂ ਨਾਲ ਸਿਹਤ ਦੀ ਖਿਲਵਾੜ ਨਹੀਂ ਹੈਗਾ?
पाजी गंद बहुत पड़ता है, माछी यहाँ पे देखो सारे सब्जी में लगते रहते हैं, गंद बहुत पड़ा हुआ है सारे। ये तो आज अब ये तो बाजी नहीं पता, बाकी यहाँ तक कूड़ा भी था, जेसीबी लगा के उधर किया हुआ है।
ਫਿਰ ਇਹਦੇ ਵਾਸਤੇ ਕੋਈ ਕੰਪਲੇਂਟ ਕੀਤੀ ਨਹੀਂ? ਤੇ ਕੂੜੇ ਦਾ ਡੰਪ ਇੱਥੇ ਬਣਾਇਆ ਹੋਇਆ ਵਾ, ਉਸ ਤੋਂ ਬਾਅਦ ਇੱਥੇ ਸਬਜ਼ੀਆਂ ਲਾਉਂਦੇ ਹੋ, ਇਹਦੇ ਵਾਸਤੇ ਕੋਈ ਕੰਪਲੇਂਟ ਨਹੀਂ ਕੀਤੀ?
पाजी एक बार तो कंप्लेंट किए थे प्रधान जी ने, तो साफ सफाई हुआ था, फिर उसके बाद हो गया।
ਕੌਣ ਪ੍ਰਧਾਨ ਜੀ? ਕੌਣ?
वो अशोक प्रधान जी और काउंसलर जी।
ਉਹ ਕੌਣ ਹੈ? ਕਾਉਂਸਲਰ ਹੈ?
हाँ जी हाँ जी हाँ जी, काउंसलर ने इधर उधर एक बार वो रोड चक।
ਅੱਛਾ, ਕਾਉਂਸਲਰ ਸੀਗੇ ਇੱਥੇ ਦੇ। ਬਿਲਕੁਲ। ਸੋ ਦੱਸਦੇ ਐਮਐਲਏ ਨਾਲ ਗੱਲਬਾਤ ਕਰਨ ਲੱਗੇ ਆ, ਐਮਐਲਏ ਮਦਨ ਲਾਲ ਬੱਗਾ ਜੀ ਨਾਲ, ਕਿਉਂਕਿ ਇੱਕ ਪਾਸੇ ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਕੀ ਕਰੀਏ, ਅਸੀਂ ਮਜਬੂਰ ਹਾਂ। ਸੋ ਕੋਲ ਕਰ ਰਹੇ ਹਾਂ, ਗੱਲਬਾਤ ਕਰਦੇ ਹਾਂ।
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, Ludhiana Live ਤੋਂ ਗੱਲ ਕਰ ਰਹੇ ਹਾਂ, ਨਿਤਿਨ ਤਿਵਾੜੀ ਪੱਤਰਕਾਰ।
ਹਾਂਜੀ,
ਸਰ, Ludhiana Live ਤੋਂ ਗੱਲ ਕਰ ਰਹੇ ਹਾਂ, ਪੱਤਰਕਾਰ ਨਿਤਿਨ ਤਿਵਾੜੀ। ਐਮਐਲਏ ਸਾਹਿਬ ਨਾਲ ਗੱਲ ਹੋ ਰਹੀ ਹੈ?
ਹੈਲੋ
ਹੈਲੋ ਹੈਲੋ,
ਹੈਲੋ,
ਹਾਂਜੀ ਸਰ, ਮੈਂ ਕਿਹਾ ਨਿਤਿਨ ਤਿਵਾੜੀ ਗੱਲ ਕਰ ਰਿਹਾ ਸਰ, Ludhiana Live ਤੋਂ ਪੱਤਰਕਾਰ।
ਹਾਂ ਹਾਂ, ਦੱਸੋ, ਬੋਲੋ, ਹੁਕਮ ਕਰੋ।
ਸਰ, ਇਸ ਇਲਾਕੇ ਦੇ ਵਿੱਚ ਜੱਸੀਆਂ ਦੇ ਵਿੱਚ ਇੱਕ ਸਬਜ਼ੀ ਮੰਡੀ ਲੱਗਦੀ ਹੈ, ਜਿਸ ਮੰਡੀ ਦੇ ਵਿੱਚ ਲੋਕਾਂ ਦਾ ਕਹਿਣਾ ਕਿ ਨਾਲ ਡੰਪ ਪਿਆ ਹੋਇਆ, ਗੰਦਗੀ ਪਈ ਹੋਈ ਹੈ ਜਿਹੜੀ ਸਾਫ਼ ਨਹੀਂ ਕੀਤੀ ਜਾਂਦੀ ਸਰ।
ਮੇਰਾ ਨਹੀਂ ਕੰਮ ਹੈ ਤੇ ਜਿਹਦੇ ਪ੍ਰਾਈਵੇਟ ਮੰਡੀ ਲਗਾਈ ਤੇ ਗੱਲ ਪਾਉਣਾ ਜਾ ਕੇ ਯਾਰ, ਜਿਹੜਾ ਮੰਡੀ ਲਗਾ ਰਿਹਾ ਉਹ।
ਸਰ, ਇਹ ਮੰਡੀ
ਅਸੀਂ ਚੁਕਵਾਤਾ ਕੂੜਾ ਸਾਰਾ ਕੱਲ, ਸਾਰੀ ਸਫਾਈ ਕਰਾਈ ਕੱਲ ਸ਼ਾਮ ਨੂੰ ਟੋਟਲ।
ਬਿਲਕੁਲ। ਸੋ ਦੱਸ ਦਈਏ, ਐਮਐਲਏ ਮਦਨ ਲਾਲ ਬੱਗਾ ਜੀ ਨਾਲ ਜੇਕਰ ਗੱਲ ਕਰੀਏ ਤੇ ਉਹਨਾਂ ਨਾਲ ਗੱਲ ਕੀਤੀ, ਉਸ ਤੋਂ ਬਾਅਦ ਉਹਨਾਂ ਵੱਲੋਂ ਜਵਾਬ ਜਿਹੜਾ ਦਿੱਤਾ ਗਿਆ ਵੀ ਆਖਿਰਕਾਰ ਇਹ ਪ੍ਰਾਈਵੇਟ ਮੰਡੀ ਹੈ ਜਾਂ ਕਿਸ ਕਿਹਨਾਂ ਵੱਲੋਂ ਮੰਡੀ ਲਗਾਈ ਗਈ ਹੈ, ਇਸ ਗੱਲ ਦੀ ਜਿਹੜੀ ਪੁਸ਼ਟੀ ਕਰ ਪਾਣੀ ਹਲੇ ਤੱਕ ਨਹੀਂ ਹੈਗਾ, ਕਿਉਂਕਿ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਮੰਡੀ ਕਿਹਦੀ ਹੈ, ਪਰ ਸਫਾਈ ਦੀ ਗੱਲ ਜਿਹੜੀ ਕੀਤੀ ਗਈ ਹੈ, ਸਫਾਈ ਦੇ ਵਿੱਚ ਕੀ ਗੱਲ ਕੀਤੀ ਗਈ ਹੈ, ਕੀ ਆਖੀ ਗਈ ਹੈ, ਉਹ ਤੁਹਾਡੇ ਸਾਹਮਣੇ ਹੈ। ਦੇਖਦੇ ਰਹੋ Ludhiana Live. ਮੈਂ ਕੈਮਰਾਮੈਨ ਹਨੀ ਦੇ ਨਾਲ, ਧੰਨਵਾਦ।